ਅਨੇਕਾਂ ਲੋਕਾਂ ਨੂੰ ਲੱਖਪਤੀ ਤੇ ਕਰੋੜਪਤੀ ਬਣਾਉਣ ਵਾਲੀ ਦੁਕਾਨ ਦੇ ਉੱਤੇ ਇੱਕ ਵਾਰ ਫਿਰ ਤੋਂ ਭੰਗੜੇ ਪੈ ਰਹੇ ਨੇ, ਢੋਲ ਵੱਜ ਰਹੇ ਨੇ। ਗੱਲ ਕਰ ਰਿਹਾ ਮੈਂ Gandhi Brothers ਦੀ, ਜੋ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਚੋੜਾ ਬਾਜ਼ਾਰ ਦੀ ਜਿਹੜੀ ਫੇਮਸ ਘੰਟਾ ਘਰ ਵਾਲੀ ਮਾਰਕੀਟ ਆ, ਉੱਥੋਂ ਦੀ ਕਾਫੀ ਮਸ਼ਹੂਰ ਨੇ। ਨੂੰ ਇੱਕ ਵਾਰ ਫਿਰ ਤੋਂ ਜਿਹੜਾ ਰਿਕਾਰਡ ਕਾਇਮ ਕੀਤਾ, ਇੱਕ ਵਾਰ ਫਿਰ ਤੋਂ ਲੱਖਪਤੀ ਬਣਾ ਦਿੱਤਾ।
ਅੱਜ ਇੱਕ ਵਾਰ ਫਿਰ Gandhi Brothers ਨੇ ਪ੍ਰੂਵ ਕਰਤਾ ਕਿ ਹਾਂ, ਆਏ ਦਿਨ ਇਨਾਮ ਨਿਕਲਦੇ ਹੀ ਰਹਿੰਦੇ। ਅੱਜ 25 ਲੱਖ ਰੁਪਏ ਦਾ ਇਨਾਮ ਕੱਢਿਆ। ਫਸਟ ਪ੍ਰਾਈਜ਼ 50 ਰੁਪਏ ਵਾਲੀ ਲੋਟਰੀ ਸੀਗੀ, ਜਿਹਦੇ 'ਚ ਫਸਟ ਪ੍ਰਾਈਜ਼ 25 ਲੱਖ ਦਾ ਸੀਗਾ। ਘੰਟਾ ਘਰ ਵਾਲੀ ਦੁਕਾਨ ਤੋਂ ਇਹ ਟਿਕਟ ਵਿਕੀ ਸੀਗੀ। ਵਿਨਰ ਦੇਖਦੇ ਹੁਣ ਕਦੋਂ ਆਉਂਦਾ ਆਪਣੇ ਕੋਲੇ, ਅੱਜ ਨਹੀਂ ਤਾਂ ਕੱਲ੍ਹ ਆ ਹੀ ਜਾਊਗਾ।
1000 ਰੁਪਏ ਖਰਚੇ ਤੇ 25 ਲੱਖ ਰੁਪਈਆ ਜਿੱਤ ਲਿਆ।
ਹਾਂਜੀ ਜੀ, ਹੁਣ ਤਾਂ ਸਾਨੂੰ ਅਮਾਉਂਟ ਛੋਟੀ ਲੱਗਣ ਲੱਗ ਗਈ, ਪਰ ਫਸਟ ਪ੍ਰਾਈਜ਼ ਫਸਟ ਪ੍ਰਾਈਜ਼ ਹੀ ਹੁੰਦਾ, ਕਿਉਂਕਿ ਹਮੇਸ਼ਾ ਕਰੋੜਾਂ ਦੇ ਇਨਾਮ ਹੀ ਦੇਈਦੇ ਆ ਮਾਰਕੀਟ 'ਚ ਜ਼ਿਆਦਾ, ਤੇ ਪਰ ਖੁਸ਼ੀ ਉਨੀ ਹੋਈ ਹੈ।
ਤਾਂ ਡੇਲੀ ਰਿਜ਼ਲਟ ਨਿਕਲਦੇ ਨੇ ਇਹਦੇ, ਡੇਲੀ ਲੋਟਰੀ ਹੈ ਇਹ?
ਹਾਂਜੀ, ਡੇਲੀ 6 ਵਜੇ ਨਿਕਲਦੀ ਹੈ, 50 ਰੁਪਏ ਦੀ ਟਿਕਟ ਹੈ। ਰੋਜ਼ ਲੋਟਰੀ ਦਾ ਨਾਮ ਚੇਂਜ ਹੁੰਦਾ, ਪਰ ਸਕੀਮ ਉਹੀ ਰਹਿੰਦੀ ਹੈ। ਦੁਕਾਨਾਂ ਤੇ ਆਓ, ਦੁਕਾਨਾਂ ਤੋਂ ਆ ਕੇ ਟਿਕਟਾਂ ਖਰੀਦੋ, 50 ਰੁਪਏ ਲੈ ਕੇ ਆਓ ਤੇ 25 ਲੱਖ ਲੈ ਕੇ ਜਾਓ। 50 ਰੁਪਏ ਦੀ ਛੋਟੀ ਜਿਹੀ ਟਿਕਟ ਪਈ ਹੁੰਦੀ ਹੈ, 6 ਵਜੇ ਜਿਹੜਾ ਡਰਾਅ ਹੁੰਦਾ। ਜਿਹੜੇ ਬਾਹਰ ਬੈਨਰ ਤੁਸੀਂ ਦੇਖ ਰਹੇ ਹੋ, ਸਾਰੇ ਕਰੋੜਾਂ ਵਾਲੇ ਨੇ, ਲੱਖਾਂ ਵਾਲਿਆਂ ਦੀ ਅਸੀਂ ਕਦੀ ਫੋਟੋ ਨਹੀਂ ਲਾਈ। ਜੇ ਲੱਖਾਂ ਵਾਲੇ ਦੀ ਲਾਉਂਦੇ ਤਾਂ ਆਪ ਹੀ ਅੰਦਰੋਂ ਵੀ ਸਾਰਾ ਘਟ ਜਾਣਾ ਸੀ, ਫਿਰ ਉਹਨਾਂ ਜਗ੍ਹਾ ਨਹੀਂ ਹੈਗੀ ਨਹੀਂ ਮੈਨੇਜ ਕਰਨ ਦੀ, ਤਾਂ ਹੀ ਵੱਡੇ ਵੱਡੇ ਪ੍ਰਾਈਜ਼ ਰੱਖੇ ਅੱਗੇ। ਤੇ ਹੁਣ ਜਿਵੇਂ 25 ਲੱਖ ਨਿਕਲਿਆ, ਥੋੜ੍ਹੇ ਦਿਨ ਪਹਿਲਾਂ 20 ਲੱਖ ਨਿਕਲਿਆ ਸੀ, 10 ਲੱਖ ਦਾ ਨਿਕਲਦਾ ਹੀ ਰਹਿੰਦਾ।
ਲੋਹੜੀ ਬੰਪਰ ਦਾ ਇੰਤਜ਼ਾਰ ਲੋਕਾਂ ਨੂੰ ਕਾਫੀ ਜ਼ਿਆਦਾ ਰਹਿੰਦਾ, ਉਹ ਕਿੰਨੇ ਦਾ ਆਉਣ ਵਾਲਾ ਤੇ ਕੀ ਕਰਨਾ ਪਏਗਾ, ਕਿੰਨੇ ਦੀ ਟਿਕਟ ਰਹੇਗੀ?
ਉਹ ਟਿਕਟ ਆ ਚੁੱਕੀ ਹੈ ਜੀ, ਲੋਹੜੀ ਮੱਕਰ ਸੰਕ੍ਰਾਂਤੀ ਬੰਪਰ, ਜਿਹੜਾ 500 ਰੁਪਏ ਦਾ ਇਨਾਮ ਹੈ, ਜਿਹਦੇ 'ਚ 10 ਕਰੋੜ ਦਾ ਪਹਿਲਾ ਪ੍ਰਾਈਜ਼, ਸਰਕਾਰੀ ਲੋਟਰੀ ਹੈ, ਫਸਟ ਪ੍ਰਾਈਜ਼ ਗਰੰਟਿਡ ਹੁੰਦਾ ਜੀ ਇਨਾਮ, ਭਾਵੇਂ ਟਿਕਟ 16 ਲੱਖ ਹੈ ਟੋਟਲ, ਟਿਕਟ 16 ਲੱਖ ਵਿਕ ਜੇ ਪੂਰੀ ਜਾਂ 2 ਜਾਂ 4 ਲੱਖ ਵਿਕੇ, 8 ਲੱਖ ਵਿਕੇ, ਫਸਟ ਪ੍ਰਾਈਜ਼ ਪਬਲਿਕ ਦੇ ਵਿੱਚ ਹੀ ਆਊਗਾ। ਜਿਹੜਾ ਕਹਿੰਦੇ ਲੋਟਰੀ ਕਾ ਬਾਪ, ਇਹ ਉਹ ਲੋਟਰੀ ਹੈ, ਇਹਦੇ ਵੀ ਦੋ ਸੀਰੀਜ਼ 'ਚ ਹੈ। 10 ਕਰੋੜ ਦਾ ਪਹਿਲਾ ਪ੍ਰਾਈਜ਼ ਹੈ, ਜੋ ਕਿ ਪਬਲਿਕ ਦੇ ਵਿੱਚ ਨਿਕਲੇਗਾ, ਜੋ ਮੈਂ ਸਾਰੀ ਡਿਟੇਲ ਅੱਗੇ ਦੇ ਚੁੱਕਾ। ਇਹ ਹੈ ਜੀ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ, ਜਿਹਨੇ ਧਮਾਕਾ ਪਾਣਾ 17 ਤਰੀਕ ਨੂੰ ਤੇ ਪੈਣਾ ਵੀ Gandhi Brothers ਦੀ ਲੋਟਰੀ ਦੀ ਦੁਕਾਨ ਤੇ। Gandhi Brothers ਲੋਟਰੀ ਦੀ ਇੱਕ ਉਹ ਵੀ ਦੁਕਾਨ ਹੈ, ਟੋਟਲ 5 ਬ੍ਰਾਂਚਾਂ ਨੇ, ਕਿਤੋਂ ਵੀ ਤੁਸੀਂ ਟਿਕਟ ਬਾਏ ਕਰ ਸਕਦੇ ਹੋ। ਕੋਈ ਵੀ ਇੱਦਾਂ ਚੱਕਰ ਨਾ ਪਿਓ ਕਿ ਯਾਰ ਉਹ ਵਾਲੀ ਮੇਨ ਹੈ ਜਾਂ ਆਹ ਵਾਲੀ ਮੇਨ ਹੈ। ਗਾਂਧੀ ਕੋਲੋਂ ਜਿਹੜੀ ਟਿਕਟ ਜਾ ਰਹੀ ਹੈ, ਤੁਸੀਂ ਜਿੱਥੋਂ ਵੀ ਟਿਕਟ ਲੈ ਰਹੇ ਹੋ, ਇੱਕੋ ਹੀ ਜਗ੍ਹਾ ਤੋਂ ਜਾ ਰਹੀ ਹੈ।
ਅਨੇਕਾਂ ਲੋਕਾਂ ਨੂੰ ਲੱਖਪਤੀ ਤੇ ਕਰੋੜਪਤੀ ਬਣਾਉਣ ਵਾਲੀ ਦੁਕਾਨ ਦੇ ਉੱਤੇ ਇੱਕ ਵਾਰ ਫਿਰ ਤੋਂ ਭੰਗੜੇ ਪੈ ਰਹੇ ਨੇ, ਢੋਲ ਵੱਜ ਰਹੇ ਨੇ। ਗੱਲ ਕਰ ਰਿਹਾ ਮੈਂ Gandhi Brothers ਦੀ, ਜੋ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਚੋੜਾ ਬਾਜ਼ਾਰ ਦੀ ਜਿਹੜੀ ਫੇਮਸ ਘੰਟਾ ਘਰ ਵਾਲੀ ਮਾਰਕੀਟ ਆ, ਉੱਥੋਂ ਦੀ ਕਾਫੀ ਮਸ਼ਹੂਰ ਨੇ ਤੇ ਕੌਣ ਨਹੀਂ ਜਾਣਦਾ Gandhi Brothers ਨੂੰ। ਇੱਕ ਵਾਰ ਫਿਰ ਤੋਂ ਜਿਹੜਾ ਰਿਕਾਰਡ ਕਾਇਮ ਕੀਤਾ, ਇੱਕ ਵਾਰ ਫਿਰ ਤੋਂ ਲੱਖਪਤੀ ਬਣਾ ਦਿੱਤਾ। ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, ਬਹੁਤ ਬਹੁਤ ਤੁਹਾਨੂੰ ਵੀ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਇੱਕ ਵਾਰ ਫਿਰ Gandhi Brothers ਨੇ ਪ੍ਰੂਵ ਕਰਤਾ ਕਿ ਹਾਂ, ਆਏ ਦਿਨ ਇਨਾਮ ਨਿਕਲਦੇ ਹੀ ਰਹਿੰਦੇ। ਅੱਜ 25 ਲੱਖ ਰੁਪਏ ਦਾ ਇਨਾਮ ਕੱਢਿਆ। ਫਸਟ ਪ੍ਰਾਈਜ਼ 50 ਰੁਪਏ ਵਾਲੀ ਲੋਟਰੀ ਸੀਗੀ, ਜਿਹਦੇ 'ਚ ਫਸਟ ਪ੍ਰਾਈਜ਼ 25 ਲੱਖ ਦਾ ਸੀਗਾ।
ਨੰਬਰ ਸੀਗਾ ਟਿਕਟ ਦਾ D90424। ਆਹ ਨੰਬਰ ਨੇ 25 ਲੱਖ ਰੁਪਏ ਜਿੱਤਿਆ ਜੀ। ਲੁਧਿਆਣੇ ਤੋਂ ਘੰਟਾ ਘਰ ਵਾਲੀ ਦੁਕਾਨ ਤੋਂ ਇਹ ਟਿਕਟ ਵਿਕੀ ਸੀਗੀ। ਵਿਨਰ ਦੇਖਦੇ ਹਾਂ ਹੁਣ ਕਦੋਂ ਆਉਂਦਾ ਆਪਣੇ ਕੋਲੇ, ਅੱਜ ਨਹੀਂ ਤਾਂ ਕੱਲ੍ਹ ਆ ਹੀ ਜਾਊਗਾ, ਪਰ 6 ਵਜੇ ਡਰਾਅ ਸੀਗਾ ਜਿਹਦੇ 'ਚ 25 ਲੱਖ ਆਇਆ ਜੀ।
50 ਰੁਪਏ ਖਰਚੇ ਤੇ 25 ਲੱਖ ਰੁਪਈਆ ਜਿੱਤ ਲਿਆ।
ਹਾਂਜੀ ਜੀ, ਹੁਣ ਤਾਂ ਸਾਨੂੰ ਅਮਾਉਂਟ ਛੋਟੀ ਲੱਗਣ ਲੱਗ ਗਈ, ਪਰ ਫਸਟ ਪ੍ਰਾਈਜ਼ ਫਸਟ ਪ੍ਰਾਈਜ਼ ਹੀ ਹੁੰਦਾ, ਕਿਉਂਕਿ ਹਮੇਸ਼ਾ ਕਰੋੜਾਂ ਦੇ ਇਨਾਮ ਹੀ ਦੇਈਦੇ ਆ ਮਾਰਕੀਟ 'ਚ ਜ਼ਿਆਦਾ ਤੇ, ਪਰ ਖੁਸ਼ੀ ਉਨੀ ਹੋਈ ਹੈ, ਐਂ ਹੀ ਲੱਗ ਰਿਹਾ ਜਿਵੇਂ ਕਰੋੜਾਂ ਦਾ ਹੀ ਆਇਆ, ਕਿਉਂਕਿ ਕਿਸੇ ਦਾ ਜਿਹੜਾ 25 ਲੱਖ ਨਿਕਲਿਆ 50 ਰੁਪਏ ਦੇ ਵਿੱਚ, ਉਹਨੂੰ ਕਿੰਨੀ ਖੁਸ਼ੀ ਹੋਊਗੀ। ਉਹਨੇ ਤਾਂ 50 ਰੁਪਏ ਦਿੱਤੇ ਤੇ 25 ਲੱਖ ਲੈ ਗਿਆ।
ਮੈਂ ਇਹੀ ਗੱਲ ਕਰਨ ਲੱਗਾ ਸੀ ਕਿ ਜਿਹਦਾ ਇਨਾਮ ਨਿਕਲਿਆ ਉਹਦੇ ਘਰ ਦੇ ਵਿੱਚ ਕਿੱਦਾਂ ਭੰਗੜੇ ਪੈ ਰਹੇ ਹੋਣਗੇ, ਜਸ਼ਨ ਮਨਾ ਰਹੇ ਹੋਣਗੇ। ਫਿਲਹਾਲ ਥੋੜੀ ਦੇਰ ਦੇ ਵਿੱਚ ਮੈਨੂੰ ਲੱਗਦਾ ਤੁਹਾਡੀ ਦੁਕਾਨ ਤੇ ਵੀ ਆ ਜਾਣਗੇ ਇਨਾਮ ਲੈਣ ਦੇ ਲਈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਮੈਨੂੰ ਇਹ ਜਿਸ ਲੱਗਦਾ ਕਿ ਇਹ ਲੁਧਿਆਣੇ ਦੇ ਵਿੱਚ ਹੀ ਵਿਕੀ ਹੋਊਗੀ, ਕਿਉਂਕਿ ਇਹ ਰੋਜ਼-ਰੋਜ਼ ਨਿਕਲਦੀ ਹੈ ਤੇ ਲੋਕਲ ਬੰਦੇ ਜਿਹੜੇ ਰੋਜ਼ ਲੈ ਕੇ ਜਾਂਦੇ ਆ, ਕਈ ਕਈ ਵਾਰ ਉਹਨਾਂ ਦੀ ਨਿਕਲ ਜਾਂਦੀ। ਕਈਆਂ ਨੂੰ ਹੁੰਦਾ ਕਿ ਰੋਜ਼ ਇੱਕ ਪਾਣੀ ਹੈ, ਉਹ ਕਹਿੰਦਾ ਚੱਲ ਯਾਰ ਇੱਕ ਜਾਂ ਦੋ ਰੋਜ਼ ਲੈ ਜਾਂਦੇ ਆ, ਤੇ ਉਹਨਾਂ ਦੀ ਨਿਕਲ ਗਈ ਹੋਊਗੀ ਮੇਰੇ ਜੋ ਆਈਡੀਆ ਕਹਿੰਦਾ।
ਹੂੰ
ਬਾਕੀ ਬਾਹਰੋਂ ਵੀ ਬਹੁਤ ਕਸਟਮਰ ਆਉਂਦਾ ਜਿਹੜਾ ਟਿਕਟਾਂ ਲੈ ਕੇ ਜਾਂਦਾ।
ਹੂੰ
ਮੈਨੂੰ ਉਮੀਦ ਹੈ ਕਿ ਲੁਧਿਆਣੇ ਦਾ ਵਿਨਰ ਹੋਊਗਾ।
ਤਾਂ ਡੇਲੀ ਰਿਜ਼ਲਟ ਨਿਕਲਦੇ ਨੇ ਇਹਦੇ, ਡੇਲੀ ਲੋਟਰੀ ਹੈ ਇਹ?
ਹਾਂਜੀ, ਡੇਲੀ 6 ਵਜੇ ਨਿਕਲਦੀ ਹੈ, 50 ਰੁਪਏ ਦੀ ਟਿਕਟ ਹੈ। ਰੋਜ਼ ਲੋਟਰੀ ਦਾ ਨਾਮ ਚੇਂਜ ਹੁੰਦਾ, ਪਰ ਸਕੀਮ ਉਹੀ ਰਹਿੰਦੀ ਹੈ ਜੀ। ਹਾਂਜੀ, ਡੇਲੀ ਲੋਟਰੀ।
ਸੋ ਜਿਹੜੇ ਲੋਕ ਇਸ ਲੋਟਰੀ ਨੂੰ ਖਰੀਦਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕੀ ਕਰਨਾ ਕੀ ਪਏਗਾ ਇਸ ਲੋਟਰੀ ਨੂੰ ਖਰੀਦਣ ਵਾਸਤੇ?
ਕੁਛ ਨਹੀਂ, ਬਹੁਤ ਸੌਖਾ ਜਿਹਾ ਕੰਮ ਹੈ ਜੀ। ਦੁਕਾਨਾਂ ਤੇ ਆਓ, ਦੁਕਾਨਾਂ ਤੋਂ ਆ ਕੇ ਟਿਕਟਾਂ ਖਰੀਦੋ, 50 ਰੁਪਏ ਲੈ ਕੇ ਆਓ ਤੇ 25 ਲੱਖ ਲੈ ਕੇ ਜਾਓ। 50 ਰੁਪਏ ਦੀ ਛੋਟੀ ਜਿਹੀ ਟਿਕਟ ਪਈ ਹੁੰਦੀ ਹੈ, 6 ਵਜੇ ਜਿਹਦਾ ਡਰਾਅ ਹੁੰਦਾ, ਤੇ ਉਸ ਤੋਂ ਬਾਅਦ ਜਿਹੜੀ ਕੀ ਕਹਿੰਦੇ ਆ ਵੀਕਲੀ ਵੀ ਪਈ ਹੁੰਦੀ ਹੈ, ਮੰਥਲੀ ਵੀ ਪਈ ਹੁੰਦੀ, ਜਿਹੜੀ ਤੁਹਾਨੂੰ ਪਸੰਦ ਆਉਂਦੀ ਤੁਸੀਂ ਲੈ ਕੇ ਜਾ ਸਕਦੇ ਹੋ।
ਇਹ ਲਗਾਤਾਰ ਰਿਕਾਰਡ ਕਾਇਮ ਕਰੀ ਜਾਂਦੇ ਹੋ, ਮੈਂ ਦੇਖ ਰਿਹਾ ਬੈਨਰ ਭਰੀ ਜਾ ਰਹੇ ਨੇ ਬਾਹਰ ਦੇ, ਲੱਖਪਤੀ ਕਰੋੜਪਤੀ ਬਣਾਈ ਜਾ ਰਹੇ ਹੋ ਲੋਕਾਂ ਨੂੰ, ਇਹ ਰਾਜ਼ ਕੀ ਹੈ?
ਇਹ ਜਿਹੜੇ ਬਾਹਰ ਬੈਨਰ ਤੁਸੀਂ ਦੇਖ ਰਹੇ ਹੋ ਸਾਰੇ ਕਰੋੜਾਂ ਵਾਲੇ ਨੇ, ਲੱਖਾਂ ਵਾਲਿਆਂ ਦੀ ਅਸੀਂ ਕਦੀ ਫੋਟੋ ਨਹੀਂ ਲਾਈ। ਜੇ ਲੱਖਾਂ ਵਾਲੇ ਦੀ ਲਾਉਂਦੇ ਤਾਂ ਆ ਵੀ ਅੰਦਰੋਂ ਵੀ ਸਾਰਾ ਘੱਟ ਜਾਣਾ ਸੀ, ਫਿਰ ਉਹਨਾਂ ਜਗ੍ਹਾ ਨਹੀਂ ਹੈਗੀ ਨਹੀਂ ਮੈਨੇਜ ਕਰਨ ਦੀ, ਤਾਂ ਹੀ ਵੱਡੇ ਵੱਡੇ ਪ੍ਰਾਈਜ਼ ਰੱਖੇ ਅੱਗੇ। ਤੇ ਹੁਣ ਜਿਵੇਂ 25 ਲੱਖ ਨਿਕਲਿਆ, ਥੋੜ੍ਹੇ ਦਿਨ ਪਹਿਲਾਂ 20 ਲੱਖ ਨਿਕਲਿਆ ਸੀ, 10 ਲੱਖ ਦਾ ਨਿਕਲਦਾ ਹੀ ਰਹਿੰਦਾ ਡੇਲੀ 'ਚ, 3 ਲੱਖ, ਲੱਖ ਰੁਪਇਆ। ਅੱਜ ਕੰਸੋਲੇਸ਼ਨ ਪ੍ਰਾਈਜ਼ ਵੀ ਨਿਕਲਿਆ ਆਪਣਾ 6 ਰੁਪਏ ਵਾਲੀ ਦੇ ਵਿੱਚ 6 ਵਜੇ, 7 ਰੁਪਏ ਵਾਲੀ ਦੇ ਵਿੱਚ, ਸੌਰੀ, 6 ਵਜੇ ਕੰਸੋਲੇਸ਼ਨ ਪ੍ਰਾਈਜ਼ ਨਿਕਲਿਆ। ਉਹਦਾ ਮਤਲਬ ਇਹ ਹੁੰਦਾ ਕਿ ਨੰਬਰ ਮੈਚ ਕਰ ਜਾਂਦਾ ਪੂਰਾ, ਸੀਰੀਜ਼ ਚੇਂਜ ਹੋ ਜਾਂਦੀ ਹੈ, ਤਾਂ ਕੰਸੋਲੇਸ਼ਨ ਪ੍ਰਾਈਜ਼ ਕਹਿੰਦੇ ਉਹਨੂੰ। ਨਹੀਂ ਤਾਂ ਉਹ ਵੀ ਜੇ ਸੀਰੀਜ਼ ਮਿਲ ਜਾਂਦੀ ਤਾਂ ਕਰੋੜ ਦਾ ਵੀ ਆ ਜਾਣਾ ਸੀ।
ਤਾਂ ਲੱਖਾਂ ਰੁਪਏ ਦੇ ਜਿਹੜੇ ਇਨਾਮ ਨੇ ਉਹ ਅਣਗਿਣਤ ਕਹਿ ਲਈਏ ਵੀ ਤੁਸੀਂ ਕੱਢ ਚੁੱਕੇ ਹੋਏ ਹੋ?
ਹਾਂ, ਅਣਗਿਣਤੀ ਹੋਣਗੇ ਜੀ, ਅਣਗਿਣਤੀ ਹੋਣਗੇ।
ਤੇ ਕਰੋੜਾਂ ਵਾਲੇ ਆਈਡੀਆ ਜੇ ਮੈਂ ਗੱਲ ਕਰਾਂ ਤਾਂ ਕਿੰਨੇ ਕੁ ਹੋਣਗੇ ਤਕਰੀਬਨ?
ਕਰੋੜਾਂ ਵਾਲੇ 13 14 ਤਾਂ ਹੋਣੇ ਚਾਹੀਦੇ ਆ, ਆਰਾਮ ਨਾਲ ਹੋਣੇ ਚਾਹੀਦੇ ਆ ਜੀ। 2022 ਤੋਂ ਸਿਲਸਿਲਾ ਸ਼ੁਰੂ ਹੋਇਆ ਇਨਾਮਾਂ ਦਾ ਤੇ ਆ ਹੁਣ ਮਤਲਬ ਬਹੁਤ ਰਿਕਾਰਡ ਕਾਇਮ ਕਰ ਰਿਹਾ ਹੌਲੀ ਹੌਲੀ। ਇੰਡੀਆ ਦੇ ਵਿੱਚ ਪੂਰੇ ਇੱਕੋ ਰਿਟੇਲਰ ਹੋਵਾਂਗੇ ਜਿਹਨੇ ਸਭ ਤੋਂ ਜ਼ਿਆਦਾ ਕਰੋੜਪਤੀ ਬਣਾਏ ਹੋਣਗੇ।
ਹਜੇ 2025 ਜਿਹੜਾ ਸਾਲ ਆ ਉਸ ਦੇ ਵਿੱਚ 1.5 ਮਹੀਨੇ ਦਾ ਸਮਾਂ ਪਿਆ, ਦਿਨ ਥੋੜੇ ਨਹੀਂ ਹੈ, ਬੰਪਰ ਕਾਫੀ ਨੇ, ਫਿਰ ਕਰੋੜਪਤੀ ਬਣਾ ਦਿਓਗੇ?
ਹਾਂ, 45 ਜੇ 45 40 ਦਿਨ ਪਏ ਆ ਜੀ, ਬਹੁਤ ਹੁੰਦੇ ਆ, ਜ਼ਰੂਰ ਬਣ ਜਾਏਗਾ, ਕਿਉਂਕਿ ਡਰਾਅ ਅੱਗੇ ਆਣੇ ਆ। ਇੱਕ 3 ਕਰੋੜ ਦਾ ਆਣਾ, ਦੋ 3-3 ਕਰੋੜ ਵਾਲੇ ਆਣੇ, ਕ੍ਰਿਸਮਸ ਬੰਪਰ ਆ ਇੱਕ, ਇੱਕ ਆ 22 ਤਰੀਕ ਨੂੰ ਨਿਕਲਣਾ, ਇੱਕ 200 ਰੁਪਏ ਵਾਲੀ ਵੀ ਨਿਕਲਣੀ ਹੈ। ਉਮੀਦ ਤਾਂ ਹੈ ਕਿ ਅੱਗੇ ਕਰੋੜਪਤੀ ਬਣ ਜਾਊਗਾ ਜੀ, ਕੋਈ ਦਿੱਕਤ ਨਹੀਂ।
ਸੋ ਲੋਹੜੀ ਬੰਪਰ ਦਾ ਇੰਤਜ਼ਾਰ ਲੋਕਾਂ ਨੂੰ ਕਾਫੀ ਜ਼ਿਆਦਾ ਰਹਿੰਦਾ, ਉਹ ਕਿੰਨੇ ਦਾ ਆਉਣ ਵਾਲਾ ਤੇ ਕੀ ਕਰਨਾ ਪਏਗਾ, ਕਿੰਨੇ ਦੀ ਟਿਕਟ ਰਹੇਗੀ?
ਉਹ ਟਿਕਟ ਆ ਚੁੱਕੀ ਹੈ ਜੀ। ਲੋਹੜੀ ਮੱਕਰ ਸੰਕ੍ਰਾਂਤੀ ਬੰਪਰ ਜਿਹੜਾ 500 ਰੁਪਏ ਦਾ ਇਨਾਮ ਹੈ, ਜਿਹਦੇ 'ਚ 10 ਕਰੋੜ ਦਾ ਪਹਿਲਾ ਪ੍ਰਾਈਜ਼ ਸਰਕਾਰੀ ਲੋਟਰੀ ਹੈ, ਫਸਟ ਪ੍ਰਾਈਜ਼ ਗਰੰਟਿਡ ਹੁੰਦਾ ਜੀ ਇਨਾਮ, ਭਾਵੇਂ ਟਿਕਟ 16 ਲੱਖ ਹੈ ਟੋਟਲ।
ਟਿਕਟ 16 ਲੱਖ ਵਿਕ ਜੇ ਪੂਰੀ ਜਾਂ 2 ਜਾਂ 4 ਲੱਖ ਵਿਕੇ, 8 ਲੱਖ ਵਿਕੇ, ਫਸਟ ਪ੍ਰਾਈਜ਼ ਪਬਲਿਕ ਦੇ ਵਿੱਚ ਹੀ ਆਊਗਾ। ਇਹ ਭਾਵੇਂ ਮਸ਼ੀਨ ਬਾਰ-ਬਾਰ ਘੁਮਾਣੀ ਪਵੇ ਉਹਨਾਂ ਨੂੰ। ਜਿਹੜਾ ਗਰੰਟਡ ਮਤਲਬ ਹੁੰਦਾ, ਜਿਹੜਾ 10 ਲੱਖ ਦਾ ਪ੍ਰਾਈਜ਼ ਹੈ ਉਹ ਗਰੰਟਡ ਹੈ, ਉਹ ਸੋਲਡ 'ਚ ਹੀ ਆਉਂਦਾ ਜੀ। ਤੇ ਆਹੀ ਲੋਟਰੀ ਦਾ ਕਰੇਜ਼ ਹੈ ਕਿ ਪਹਿਲਾ ਇਨਾਮ ਹੀ 10 ਕਰੋੜ ਹੈ, ਦੂਜਾ ਇਨਾਮ ਕਰੋੜ, ਤੀਜਾ ਇਨਾਮ 50 ਲੱਖ।
ਸੋ ਲੋਹੜੀ ਬੰਪਰ ਜਿਹਨੇ ਲੈਣਾ ਤਾਂ ਕਿੰਨੀ ਤਰੀਕ ਤੱਕ ਲੈ ਸਕਦਾ? ਕੀ 13 ਜਾਂ 14 ਤਰੀਕ ਤੱਕ ਹੀ ਮਿਲੇਗਾ ਜਾਂ ਫਿਰ ਅੱਗੇ ਵੀ ਆਪਾਂ ਲੈ ਸਕਦੇ ਹਾਂ?
ਨਹੀਂ ਨਹੀਂ, 17/1/2026 ਨੂੰ ਇਹਦਾ ਡਰਾਅ ਹੈ, ਲੋਹੜੀ ਤੋਂ ਬਾਅਦ ਹੀ ਡਰਾਅ ਹੁੰਦਾ। ਕੋਈ ਵੀ ਲੋਟਰੀ ਹੁੰਦੀ ਹੈ ਨਾ ਫੈਸਟੀਵਲ ਵਾਲੀ, ਤਾਂ ਹਫਤੇ 10 ਦਿਨ ਬਾਅਦ ਹੀ ਉਹਦਾ ਡਰਾਅ ਹੁੰਦਾ। ਜਿਵੇਂ ਦੀਵਾਲੀ ਦਾ ਸੀਗਾ, ਉਹਦਾ ਵੀ 31 ਤਰੀਕ ਨੂੰ ਸੀ, ਇਹਦਾ ਵੀ ਥੋੜ੍ਹੇ ਦਿਨ ਬਾਅਦ ਹੀ ਆਏਗਾ। ਤੇ 17/1/2026 ਨੂੰ ਇਹਦਾ ਡਰਾਅ ਹੈ, 6 ਵਜੇ ਲਾਈਵ ਚੱਲੇਗਾ। ਤੁਸੀਂ ਇਹਨੂੰ 4:30 5 ਵਜੇ ਤੱਕ ਸਾਡੀ ਸ਼ਾਪ ਤੋਂ ਆ ਕੇ ਲੈ ਸਕਦੇ ਹੋ। ਇਸ ਵਾਰ ਥੋੜ੍ਹਾ ਜਿਹਾ ਚੇਂਜ ਹੈ, A ਤੇ B ਦੋ ਸੀਰੀਜ਼ਾਂ ਨੇ। ਦੀਵਾਲੀ ਬੰਪਰ ਤੇ A B C ਸੀਗਾ, ਇਸ ਵਾਰ A ਤੇ B ਦੋ ਸੀਰੀਜ਼ਾਂ ਨੇ, ਤੇ ਉਸ ਅਕੋਰਡਿੰਗ ਤੁਸੀਂ ਆਪਣੀ ਟਿਕਟ ਬਾਈ ਕਰ ਸਕਦੇ ਹੋ ਜੀ।
ਆਨਲਾਈਨ ਟਿਕਟ ਮਿਲ ਸਕਦੀ ਹੈ?
ਨਹੀਂ, ਆਨਲਾਈਨ ਨਹੀਂ ਮਿਲੇਗੀ ਜੀ, ਦੁਕਾਨਾਂ ਤੇ ਹੀ ਮਿਲੇਗੀ, ਸ਼ਾਪਸ ਤੇ ਹੀ ਮਿਲੇਗੀ, ਤੇ ਰਿਜ਼ਲਟ ਵੀ ਦੁਕਾਨਾਂ ਤੇ ਹੀ ਚੈੱਕ ਹੋ ਕੇ ਜਾਏਗਾ ਜੀ।
ਸੋ ਬਿਲਕੁਲ ਇੱਕ ਵਾਰ ਫਿਰ ਤੋਂ Gandhi Brothers ਨੇ ਰਿਕਾਰਡ ਜਿਹੜਾ ਉਹ ਕਾਇਮ ਕਰ ਦਿੱਤਾ। 50 ਰੁਪਏ ਦੀ ਲੋਟਰੀ ਦੀ ਟਿਕਟ ਖਰੀਦੀ ਤੇ 25 ਲੱਖ ਰੁਪਏ ਦਾ ਇਨਾਮ ਜਿਹੜਾ ਉਹ ਨਿਕਲ ਚੁੱਕਿਆ, ਤੇ ਹੁਣ ਅੱਗੇ ਵੀ ਢੇਰਾਂ ਇਨਾਮ ਜਿਹੜੇ ਨੇ ਉਹ ਨਿਕਲਣ ਵਾਲੇ ਨੇ, ਕਿਉਂਕਿ ਕਾਫੀ ਜ਼ਿਆਦਾ ਬੰਪਰ ਜਿਹੜੇ ਨੇ ਉਹ ਆ ਚੁੱਕੇ ਹੋਏ ਨੇ। ਸਭ ਤੋਂ ਵੱਡਾ ਬੰਪਰ ਲੋਹੜੀ ਬੰਪਰ, ਜੋ ਕਿ 10 ਕਰੋੜ ਦਾ ਇਨਾਮ ਜਿਹੜਾ ਉਹ ਨਿਕਲਣ ਵਾਲਾ ਹੈ। ਤੇ ਜਲਦੀ ਜਲਦੀ ਆ ਕੇ ਇਹਨਾਂ ਦੀਆਂ ਪੰਜ ਦੁਕਾਨਾਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ, ਸਾਰੇ ਐਡਰੈਸ ਤੁਹਾਨੂੰ ਪਤਾ ਹੀ ਹੈ, ਜਿੱਥੇ ਵੀ ਤੁਹਾਨੂੰ ਨਜ਼ਦੀਕੀ ਜਿਹੜੀ ਦੁਕਾਨ ਲੱਗਦੀ ਹੈ ਉੱਥੇ ਜਾ ਕੇ ਫਿਜ਼ੀਕਲ ਲੋਟਰੀ ਖਰੀਦੋ ਤੇ ਰਿਜ਼ਲਟ ਜਿਹੜਾ ਮਿਲੇਗਾ, ਤੇ ਜਿਸ ਤੋਂ ਬਾਅਦ ਤੁਸੀਂ ਇੱਥੇ ਹੀ ਆ ਕੇ ਰਿਜ਼ਲਟ ਤੁਸੀਂ ਇਹਨਾਂ ਦੀ ਦੁਕਾਨਾਂ ਦੇ ਉੱਤੇ ਵੀ ਦੇਖ ਸਕਦੇ ਹੋ। ਆਨਲਾਈਨ ਠੱਗੀ ਦਾ ਸ਼ਿਕਾਰ ਨਾ ਹੋਇਓ ਲੋਕ, ਕਿਉਂਕਿ ਜਦੋਂ ਰਿਜ਼ਲਟ ਆ ਜਾਂਦਾ, ਫੇਕ ਰਿਜ਼ਲਟ ਬਣਾ ਕੇ ਵੀ ਲੋਕ ਜਿਹੜਾ ਪੈਸਿਆਂ ਦੀ ਠੱਗੀ ਕਰਦੇ ਨੇ, ਤਾਂ ਉਸ ਤੋਂ ਜਿਹੜਾ ਧਿਆਨ ਨਾਲ ਉਸ ਤੋਂ ਬਚ ਕੇ ਰਹੀਓ। ਹਾਂਜੀ, ਇਹ ਕਿਹੜੀ ਲੋਟਰੀ ਜਿਹੜੀ ਤੁਸੀਂ ਲੈ ਕੇ ਆਏ ਹੋ ਹੁਣ?
ਇਹ 10 ਕਰੋੜ ਵਾਲੀ ਹੈ ਜੀ, ਜਿਹੜਾ ਕਹਿੰਦੇ ਲੋਟਰੀ ਕਾ ਬਾਪ, ਇਹ ਉਹ ਲੋਟਰੀ ਹੈ। ਇਹਦੇ ਵੀ ਦੋ ਸੀਰੀਜ਼ 'ਚ ਹੈ। 10 ਕਰੋੜ ਦਾ ਪਹਿਲਾ ਪ੍ਰਾਈਜ਼ ਹੈ ਜੋ ਕਿ ਪਬਲਿਕ ਦੇ ਵਿੱਚ ਨਿਕਲੇਗਾ, ਜੋ ਮੈਂ ਸਾਰੀ ਡਿਟੇਲ ਅੱਗੇ ਦੇ ਚੁੱਕਾ। ਇਹ ਹੈ ਜੀ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ, ਜਿਹਨੇ ਧਮਾਕਾ ਪਾਣਾ 17 ਤਰੀਕ ਨੂੰ, ਤੇ ਪੈਣਾ ਵੀ Gandhi Brothers ਦੀ ਲੋਟਰੀ ਦੀ ਦੁਕਾਨ ਤੋਂ ਹੀ ਹੈ ਜੀ।
ਇਸ ਤੋਂ ਇਲਾਵਾ ਹੋਰ ਕਿੰਨੇ ਇਨਾਮ ਹੋਣਗੇ ਇਸ ਟਿਕਟ ਦੇ ਵਿੱਚ?
ਇਸ ਤੋਂ ਇਲਾਵਾ ਜੀ ਬਹੁਤ ਇਨਾਮ ਨੇ। ਸੈਕੰਡ ਪ੍ਰਾਈਜ਼ ਕਰੋੜ ਦਾ, ਥਰਡ ਪ੍ਰਾਈਜ਼ 50 ਲੱਖ ਦਾ, ਫੋਰਥ ਪ੍ਰਾਈਜ਼ 8 ਨੇ 10-10 ਲੱਖ ਰੁਪਏ ਦੇ, ਫਿਫਥ ਪ੍ਰਾਈਜ਼ 8 ਨੇ 5-5 ਲੱਖ ਰੁਪਏ ਦੇ ਵਿੱਚ, 1600 ਪ੍ਰਾਈਜ਼ 9000 ਦੇ, 1600 ਪ੍ਰਾਈਜ਼ 5000 ਰੁਪਏ ਦੇ, 1600 ਪ੍ਰਾਈਜ਼ 3000 ਰੁਪਏ ਦੇ, ਫਿਰ 64,000 ਪ੍ਰਾਈਜ਼ ਨੇ 1-1 ਹਜ਼ਾਰ ਰੁਪਏ ਦੇ। ਟੋਟਲ ਪ੍ਰਾਈਜ਼ ਬਣ ਜਾਂਦੇ ਪ੍ਰਾਈਜ਼ਸ 68,819। ਇਹ ਟੋਟਲ ਮਤਲਬ ਪ੍ਰਾਈਜ਼ਸ ਨੇ ਜੋ ਲੋਟਰੀ ਦੀ ਸਕੀਮ 'ਚ ਹੈ। 16 ਲੱਖ ਟਿਕਟ ਹੈ, ਦੋ ਸੀਰੀਜ਼ ਹੈ A ਤੇ B। ਤੁਸੀਂ ਆਓ ਦੁਕਾਨ ਤੇ ਤੇ ਲੋਟਰੀ ਦੀ ਟਿਕਟ ਆਪ ਲਈ ਲੈ ਕੇ ਜਾਓ। ਵਹਿਮ ਨਾ ਕਰੋ ਨੰਬਰਾਂ ਦਾ, ਜਿਹੜੀ ਵੀ ਕੋਈ ਵੀ ਟਿਕਟ ਨਿਕਲ ਸਕਦੀ ਹੈ। ਹੁਣ ਲਾਸਟ ਟਾਈਮ ਵੀ ਦੀਵਾਲੀ ਤੇ ਕਰੋੜ ਦਾ ਪ੍ਰਾਈਜ਼ ਆਇਆ ਤੇ 1.5 ਘੰਟੇ ਪਹਿਲਾਂ, 2 ਘੰਟੇ, 2.5 ਘੰਟੇ ਪਹਿਲਾਂ ਟਿਕਟ ਵਿਕੀ ਸੀ ਤੇ ਕੋਈ ਵੀ ਨੰਬਰ ਕੱਢ ਲਿਆ ਉਹਨਾਂ ਨੇ। ਇੱਥੇ ਲੋਕ ਆਉਂਦੇ ਵਹਿਮ ਬਹੁਤ ਕਰਦੇ ਆ, ਆਹ ਵਾਲਾ ਨੰਬਰ ਦੇ ਦਿਓ ਜੀ, ਉਹ ਵਾਲਾ ਨੰਬਰ ਦੇ ਦਿਓ ਜੀ। ਇਦਾਂ ਤਾਂ ਮੈਂ ਕਦੇ ਦੇਖਿਆ ਨਹੀਂ ਨਿਕਲਦੇ ਹੋਏ ਕਿਸੇ ਦਾ।
ਸੋ ਇੱਕ ਵਾਰ ਐਡਰੈਸ ਜਿਹੜੇ ਆਪਣੀਆਂ ਸਾਰੀਆਂ ਦੁਕਾਨਾਂ ਤੇ ਜ਼ਰੂਰ ਕਨਫਰਮ ਕਰ ਦਿਓ।
ਦੁਕਾਨ ਸਾਡੀ ਜਿਹੜੀ ਇਸ ਟਾਈਮ ਮੇਨ ਹੈ, ਜਿਹਨੇ 25 ਲੱਖ ਦਾ ਇਨਾਮ ਕੱਢਿਆ ਘੰਟਾ ਘਰ 'ਚ, 55 ਨੰਬਰ ਦੁਕਾਨ ਹੈ, GTB market, clock tower, Ludhiana. ਇਸੇ ਮਾਰਕੀਟ ਦੇ ਵਿੱਚ 48 ਨੰਬਰ ਵੀ ਆਪਣੀ ਦੁਕਾਨ ਹੈ, ਜਿਹਨੂੰ ਯੂਨਿਟ 2 ਕਹਿੰਦੇ ਆਪਾਂ, ਆਪਣਾ Gandhi Brothers ਦਾ। ਗੱਲ ਇੱਕੋ ਹੀ ਹੈ, ਇਧਰੋਂ ਬਾਈ ਕਰ ਲਓ ਜਾਂ ਉਧਰੋਂ ਕਰ ਲਓ। ਦੁੱਗਰੀ ਦੇ ਵਿੱਚ ਦੁਕਾਨ ਹੈ, ਸ਼ਾਪ ਨੰਬਰ 8, ਗੁਰੂ ਰਾਮਦਾਸ ਮਾਰਕੀਟ, ਫੇਸ 1 'ਚ, ਬੱਤੀਆਂ ਵਾਲੇ ਚੌਂਕ ਦੇ ਕੋਲ। ਤੁਹਾਨੂੰ ਉੱਥੇ ਲਾਈਟਾਂ ਵਾਲੇ ਬੋਰਡ ਲੱਗਿਆ ਦੇਖਣ ਨੂੰ ਮਿਲ ਜਾਣਗੇ ਜੀ। ਸਮਰਾਲਾ ਚੌਂਕ, ਸ਼ਾਪ ਨੰਬਰ 11, ਬਰੋਡਵੇ ਮਾਰਕੀਟ, ਲੁਧਿਆਣੇ ਦੇ ਵਿੱਚ ਮੇਨ ਚੌਂਕ ਹੈ ਜਿਹੜਾ, ਬਰੋਡਵੇ ਮਾਰਕੀਟ ਦੇ ਵਿੱਚ 11 ਨੰਬਰ ਦੁਕਾਨ ਹੈ, ਉੱਥੇ ਵੀ ਲਾਈਟਾਂ ਵਾਲਾ ਬੋਰਡ ਲੱਗਿਆ ਜੀ, ਦੇਖਣ ਨੂੰ ਮਿਲ ਜੂਗਾ। ਜੋਧਾ, ਸ਼ਾਪ ਨੰਬਰ 1, ਜੈਨ ਸਵੀਟਸ ਦੇ ਨਾਲ ਖਡੂਰ ਰੋਡ ਦੇ ਸਾਹਮਣੇ ਕੱਟ ਤੇ ਸ਼ਾਪ ਨੰਬਰ 1 ਹੈ ਗਾਂਧੀ ਬ੍ਰਦਰਜ਼ ਲਾਟਰੀ ਦੀ, ਇੱਕ ਉਹ ਵੀ ਦੁਕਾਨ ਹੈ। ਟੋਟਲ 5 ਬ੍ਰਾਂਚਾਂ ਨੇ, ਕਿਤੋਂ ਵੀ ਤੁਸੀਂ ਟਿਕਟ ਬਾਏ ਕਰ ਸਕਦੇ ਹੋ। ਕੋਈ ਵੀ ਇਦਾਂ ਚੱਕਰ ਨਾ ਪਿਓ ਕਿ ਯਾਰ ਉਹ ਵਾਲੀ ਮੇਨ ਹੈ ਜਾਂ ਆਹ ਵਾਲੀ ਮੇਨ ਹੈ। ਗਾਂਧੀ ਕੋਲੋਂ ਜਿਹੜੀ ਟਿਕਟ ਜਾ ਰਹੀ ਹੈ, ਤੁਸੀਂ ਜਿੱਥੋਂ ਵੀ ਟਿਕਟ ਲੈ ਰਹੇ ਹੋ, ਇੱਕੋ ਹੀ ਜਗ੍ਹਾ ਤੋਂ ਜਾ ਰਹੀ ਹੈ।
ਤਾਂ ਬਿਲਕੁਲ Gandhi Brothers ਦੀ ਜਿੰਨੀਆਂ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਦੁਕਾਨਾਂ ਨੇ, ਪੰਜ ਦੁਕਾਨਾਂ, ਉੱਥੋਂ ਤੁਸੀਂ ਟਿਕਟ ਖਰੀਦ ਸਕਦੇ ਹੋ, ਪਰ ਆਨਲਾਈਨ ਟਿਕਟ ਨਾ ਖਰੀਦਿਓ। Gandhi Brothers ਦੇ ਨਾਮ ਦੇ ਉੱਤੇ ਕਾਫੀ ਜ਼ਿਆਦਾ ਠੱਗੀ ਜਿਹੜੀ ਆ ਆਨਲਾਈਨ ਜਿਹੜੀ ਬਿਲਕੁਲ ਵੱਜਦੀ ਪਈ ਆ, ਸੋ ਉਸ ਦਾ ਜਿਹੜਾ ਖਾਸ ਖਿਆਲ ਰੱਖਿਓ। ਤੇ ਹੁਣ ਉਡੀਕ ਕਿਸ ਗੱਲ ਦੀ ਕਰ ਰਹੇ ਹੋ? ਜਲਦੀ ਜਲਦੀ ਇਹਨਾਂ ਦੀਆਂ ਦੁਕਾਨਾਂ ਤੇ ਵਿਜ਼ਿਟ ਕਰੋ ਤੇ ਆਪਣਾ ਕਰੋੜਪਤੀ ਬਣਨ ਦੇ ਸੁਪਨੇ ਨੂੰ ਸਾਕਾਰ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.